ਕਿ ਮਈ ਮਹੀਨੇ ਦੇ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਰੋਡ ਆ, ਉਹਦਾ ਉਦਘਾਟਨ ਕਰਾਂਗੇ। ਤੁਹਾਨੂੰ ਸਾਰੇ ਆਪਾਂ ਦੇਖਿਆ ਹੀ ਹੈ, ਇਹਦੇ ਲਈ 31 ਲੱਖ ਰੁਪਈਆ ਮੁੱਖ ਮੰਤਰੀ ਸਰਦਾਰ ਭਗਵੰਤ ਰਾਹਾਂ ਰੋਡ ਪਾਸ ਕਰਾਈ। ਗੁਰੂ ਘਰ ਦੇ ਅੰਦਰ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਪਾਸ ਕਰਵਾਈ। ਦੇ ਪ੍ਰਿੰਸੀਪਲ ਸਾਹਿਬਾਨ, ਮੁੱਖ ਅਧਿਆਪਕ ਸਾਹਿਬਾਨ, ਸਾਰੇ ਹੀ ਟੀਚਰ ਸਾਹਿਬਾਨ, ਸਾਰਾ ਸਟਾਫ ਔਰ ਪਿੰਡ ਦੇ ਸਰਪੰਚ ਸਾਹਿਬ ਔਰ ਪਿੰਡ ਦੇ ਮੋਹਤਬਰ ਸੱਜਣ, ਕਿ ਮਈ ਮਹੀਨੇ ਦੇ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਰੋਡ ਆ, ਉਹਦਾ ਉਦਘਾਟਨ ਕਰਾਂਗੇ। ਤੁਹਾਨੂੰ ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜੋ ਪਿੰਡ ਬੂਥਗੜ੍ਹ ਦੇ ਵਿੱਚ ਪ੍ਰਾਇਮਰੀ ਸਕੂਲ, ਮਿਡਲ ਸਕੂਲ ਦੋਨਾਂ ਦਾ ਹੀ ਉਦਘਾਟਨ ਕੀਤਾ ਗਿਆ, ਬਹੁਤ ਸੁਭਾਗਾਂ ਭਰਿਆ ਦਿਨ ਹੈ। ਸੋ ਜਦੋਂ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ, ਉਦਘਾਟਨ ਕਰਦੇ ਹਾਂ, ਰਿਬਨ ਕੱਟਦੇ ਹਾਂ, ਪੱਥਰ ਲਗਾਉਂਦੇ ਹਾਂ, ਇਹ ਸਿਰਫ ਇੱਕ ਬਿਲਡਿੰਗ ਨਹੀਂ ਰਹਿ ਜਾਂਦੀ, ਇੱਥੇ ਪੜ੍ਹਨ ਵਾਲੇ ਬੱਚਿਆਂ ਦਾ ਸੁਪਨਾ ਸਾਕਾਰ ਕਰਨ ਵਾਲਾ ਇੱਕ ਪਵਿੱਤਰ ਸਥਾਨ ਹੈ। ਕਿਉਂਕਿ ਜਿਹੜੀਆਂ ਗਰਾਂਟਾਂ ਦਿੱਤੀਆਂ ਜਾ ਰਹੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਉਹ 21ਵੀਂ ਸਦੀ ਦੇ ਹਾਲ ਬਣਾਉਣ ਵਾਸਤੇ ਕੀਤਾ ਜਾ ਰਿਹਾ, ਕਿਉਂਕਿ ਬੱਚਿਆਂ ਨੂੰ ਪੀਣ ਵਾਲਾ ਪਾਣੀ, ਲੈਬ, ਲਾਇਬ੍ਰੇਰੀ, ਟਾਇਲਟ, ਸੋ ਹਰ ਜਿਹੜਾ ਸੁਪਨਾ ਸਾਕਾਰ ਕਰਨ ਵਾਸਤੇ ਹਰ ਸਹੂਲਤ ਦਿੱਤੀ ਜਾ ਰਹੀ। ਸੋ ਆਪਾਂ ਰਲ ਮਿਲ ਕੇ ਇਹ ਆਪਣੇ ਬੱਚਿਆਂ ਲਈ ਸਾਰੇ ਕਰ ਰਹੇ ਹਾਂ। ਸੋ ਇਸ ਸਕੂਲ ਦੇ ਵਿੱਚ ਜਿਹੜੀ ਗ੍ਰਾਂਟ ਆਈ, ਸਰਕਾਰੀ ਮਿਡਲ ਸਕੂਲ ਬੂਥਗੜ੍ਹ ਇੱਕ ਨਵੇਂ ਕਮਰੇ ਲਈ ਫਰਨੀਚਰ ਪ੍ਰੋਜੈਕਟ ਵਾਸਤੇ 7,51,000 ਰੁਪਏ, ਸਰਕਾਰੀ ਸਕੂਲ ਪ੍ਰਾਇਮਰੀ ਸਕੂਲ ਬੂਥਗੜ੍ਹ 'ਚ ਚਾਰ ਜਿਹੜੇ ਉੱਪਰ ਨਵੇਂ ਕਮਰਿਆਂ ਦਾ ਉਦਘਾਟਨ ਕੀਤਾ ਗਿਆ, ਨਾਲ ਫਰਨੀਚਰ ਤੇ ਪ੍ਰੋਜੈਕਟਰ, ਕੰਪਿਊਟਰ ਲੱਗੇ ਹੋਏ ਸਾਰੇ ਆਪਾਂ ਦੇਖਿਆ ਹੀ ਹੈ। ਇਹਦੇ ਲਈ 31 ਲੱਖ ਰੁਪਈਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ। ਔਰ ਸਾਹਮਣੇ ਮੈਂ ਜਦੋਂ ਵੜਿਆ, ਪੁਰਾਣੀ ਗੱਲ ਯਾਦ ਆ ਗਈ, ਜਦੋਂ ਇਸ ਗਰਾਊਂਡ ਦੇ ਵਿੱਚ ਕਿੰਨਾ ਬੁਰਾ ਹਾਲ ਸੀ, ਜਦੋਂ ਮੈਂ ਉਦਘਾਟਨ ਕਰਕੇ ਗਿਆ ਸੀ ਤੇ ਸਕੂਲ ਦਾ ਵੀ ਕਾਫੀ ਬੁਰਾ ਹਾਲ ਸੀ। ਸੋ ਅੱਜ ਮੈਂ ਸਕੂਲ ਦੇ ਸਟਾਫ ਨੂੰ ਸਪੈਸ਼ਲ ਧੰਨਵਾਦ ਵੀ ਕਰਦਾ ਤੇ ਮੁਬਾਰਕਬਾਦ ਵੀ ਦਿੰਦਾ ਕਿ ਇੰਨਾ ਸੋਹਣਾ ਸਕੂਲ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਬਣਾਤਾ। ਸੋ ਗਰਾਊਂਡ ਵਾਸਤੇ ਉਦੋਂ ਅਸੀਂ 10 ਲੱਖ ਵਿੱਤੀ ਗ੍ਰਾਂਟ ਮੈਂ ਦੇ ਕੇ ਗਿਆ ਸੀ ਤੇ 25 ਲੱਖ ਰੁਪਈਆ ਮਨਰੇਗਾ ਚੋਂ ਲਾ ਕੇ ਸਾਹਮਣੇ ਗਰਾਊਂਡ ਦਾ ਕੰਮ ਚੱਲ ਰਿਹਾ। ਹੋਰ ਵੀ ਗਰਾਊਂਡ ਸਰਪੰਚ ਸਾਹਿਬ ਕਹਿ ਰਹੇ ਸੀ ਅਜੇ ਹਾਲਤ ਖਰਾਬ ਹੈ। ਸਾਡੇ ਭਰਾ ਜਿਹੜੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਇਹ ਵੀ ਮੈਨੂੰ ਪਹਿਲੇ ਹਰ ਰੋਜ਼ ਕਹਿੰਦੇ ਰਹਿੰਦੇ ਆ ਕਿ ਉੱਥੇ ਹੋਰ ਪੈਸੇ ਦਿਓ। ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਸਕੂਲ ਦੀ ਜਿਹੜੀ ਗਰਾਊਂਡ ਹੈ, ਸਾਹਮਣੇ ਪਿੰਡ ਦੀ ਗਰਾਊਂਡ ਹੈ, ਇਹ ਬਹੁਤ ਵਧੀਆ ਬਣਾਵਾਂਗੇ। ਨਾਲ ਤੁਹਾਡੇ ਛੱਪੜਾਂ ਦੇ ਉੱਤੇ ਵੀ ਜਿਹੜਾ ਕੰਮ ਹੋਣ ਵਾਲਾ, ਜਿਵੇਂ ਵੀ ਪੰਚਾਇਤ ਕਹੂਗੀ, ਪਿੰਡ ਦੇ ਮੋਹਤਬਰ ਸੱਜਣ ਕਹਿਣਗੇ, ਸਾਰਾ ਪਿੰਡ ਦਾ ਜਿਹੜਾ ਨਕਸ਼ਾ ਬਦਲਾਂਗੇ।
ਸਕੂਲ ਦੀ ਗੱਲ ਕਰਨ ਤੋਂ ਪਹਿਲਾਂ ਇਸ ਪਿੰਡ 'ਚ ਜਦੋਂ ਮੈਂ ਆਇਆ, ਪਿਛਲੇ ਪਿੰਡ ਵੀ ਮੈਂ ਰੋਡ ਵੀ ਕਹਿ ਕੇ ਆਇਆ ਕਿ ਮਈ ਮਹੀਨੇ ਦੇ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਰੋਡ ਆ ਉਹਦਾ ਉਦਘਾਟਨ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ। ਇਸੇ ਤਰ੍ਹਾਂ ਹੀ ਟੈਂਟ ਲੱਗੂਗਾ, ਇਸ ਤਰ੍ਹਾਂ ਹੀ ਗੁਰੂ ਘਰ ਦੀ ਜਿਹੜੀ ਰੋਡ ਆ ਉਹਦਾ ਉਦਘਾਟਨ ਕਰਾਵਾਂਗੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਨ ਤੋਂ ਪਹਿਲਾਂ 2022 ਦੇ ਵਿੱਚ ਅਸੀਂ ਪਿੰਡ-ਪਿੰਡ ਆਉਂਦੇ ਸੀ ਔਰ ਦੋ ਹੀ ਨਾਅਰੇ ਲਾਉਂਦੇ ਸੀ, ਇੱਕ ਮੌਕਾ ਕੇਜਰੀਵਾਲ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਪੀਲ ਕਰਦੇ ਹੁੰਦੇ ਸੀ ਤਾਂ ਜੋ ਅਸੀਂ ਸਕੂਲਾਂ ਤੇ ਹਸਪਤਾਲਾਂ ਦਾ ਜਿਹੜੀ ਹੈ ਕਾਇਆ ਪਲਟ ਕਰਾਂਗੇ, ਸੁਧਾਰ ਲਿਆਵਾਂਗੇ। ਤੇ ਪੰਜਾਬੀਆਂ ਨੇ ਸਾਡੇ ਤੇ ਭਰੋਸਾ ਕਰਕੇ 92 ਸੀਟਾਂ ਪੰਜਾਬ 'ਚ ਦਿੱਤੀਆਂ। 92 ਸੀਟਾਂ ਸਰਕਾਰ ਬਣਨ ਤੋਂ ਬਾਅਦ ਤੁਰੰਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦਾ ਕੰਮ ਸ਼ੁਰੂ ਕੀਤਾ। ਸਾਡੇ ਸਾਹਮਣੇ ਦਿੱਲੀ ਸਿੱਖਿਆ ਕ੍ਰਾਂਤੀ ਇੱਕ ਮਾਡਲ ਸੀ, ਜਿੱਥੇ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਨੇ ਪੂਰੀ ਇਮਾਨਦਾਰੀ ਨਾਲ, ਪੂਰੀ ਦ੍ਰਿੜਤਾ ਦੇ ਨਾਲ ਦੇਸ਼ ਦੇ ਅੰਦਰ ਸਿੱਖਿਆ ਖੇਤਰ ਵਿੱਚ ਇਨਕਲਾਬੀ ਲਿਆਂਦੀ। ਅਸੀਂ ਵੀ ਪੰਜਾਬ ਨੂੰ ਵਿਸ਼ਵ ਵਿਆਪੀ ਬਣਾਉਣ ਦਾ ਸੁਪਨਾ ਲੈ ਕੇ ਕੰਮ ਸ਼ੁਰੂ ਕੀਤਾ ਅਤੇ ਅੱਜ ਮੈਂ ਹਿੱਕ ਠੋਕ ਕੇ ਕਹਿ ਸਕਦਾ ਕਿ 3 ਸਾਲਾਂ ਦੇ ਅੰਦਰ ਥੋੜ੍ਹੇ ਸਮੇਂ ਦੇ ਵਿੱਚ ਪੰਜਾਬ ਦੇ ਖਸਤਾ ਹਾਲ ਸਿਸਟਮ ਨੂੰ, ਸਿੱਖਿਆ ਸਿਸਟਮ ਨੂੰ ਸੁਧਾਰ ਕੇ ਹਰ ਗਲੀ ਮੁਹੱਲੇ ਤੱਕ ਕ੍ਰਾਂਤੀ ਲਹਿਰ ਚਲਾਈ। 20,000 ਸਰਕਾਰੀ ਸਕੂਲਾਂ ਦੇ ਵਿੱਚ 28 ਲੱਖ ਬੱਚੇ ਪੜ੍ਹਦੇ ਹਨ। ਪੰਜਾਬ ਦੇ ਲੋਕਾਂ ਨੇ ਸੇਵਾ ਦਿੱਤੀ। ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਨਾ ਤੇ ਚਾਰ ਦੀਵਾਰੀ ਸੀ, ਨਾ ਟਾਇਲਟ ਦੀ ਸੁਵਿਧਾ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਸੀ, ਬੱਚੇ ਜ਼ਮੀਨਾਂ ਦੇ ਤੱਪੜਾਂ ਤੇ ਬੈਠਦੇ ਸੀ। ਤੇ ਮੈਂ ਜੀ 3 ਸਾਲਾਂ ਦੇ ਅੰਦਰ ਅੰਦਰ ਇਹ ਹਾਲਾਤ ਬਦਲ ਚੁੱਕੇ ਹਨ। ਕਦੀ ਵੀ ਸਾਡੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਿਛਲੀਆਂ ਸਰਕਾਰਾਂ ਵਾਂਗ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਚਾਹੇ ਉਹ ਐਜੂਕੇਸ਼ਨ ਦੇ ਉੱਤੇ ਪੈਸੇ ਲੱਗਣੇ ਹੋਣ, ਚਾਹੇ ਉਹ ਹਸਪੀਟਲਾਂ 'ਚ ਲੱਗੇ ਹੋਣ, ਚਾਹੇ ਉਹ ਮੁਹੱਲਾ ਕਲੀਨਿਕਾਂ 'ਤੇ ਲੱਗਣੇ ਹੋਣ। 881 ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਜਿਹੜੇ ਬਣ ਕੇ ਤਿਆਰ ਹੋ ਗਏ, ਆਪਣੇ ਹਲਕੇ ਦੇ ਵਿੱਚ 11 ਮੁਹੱਲਾ ਕਲੀਨਿਕ। ਸੋ 117 ਐਮੀਨੈਂਸ ਸਕੂਲ ਪੰਜਾਬ ਦੇ ਵਿੱਚ ਬਣੇ, 118, ਤੇ ਜਿਹਦੇ ਚੋਂ ਸਾਡੇ ਹਲਕੇ ਦੇ ਵਿੱਚ 2 ਸਕੂਲ ਆਫ ਐਮੀਨੈਂਸ ਮੁੱਖ ਮੰਤਰੀ ਸਾਹਿਬ ਨੇ ਦਿੱਤੇ। ਸਰਦਾਰ ਹਰਜੋਤ ਸਿੰਘ ਬੈਂਸ ਨੂੰ ਜਦੋਂ ਅਸੀਂ ਮੰਗ ਕੀਤੀ ਕਿ ਸਾਨੂੰ ਜ਼ਿਆਦਾ ਦਿੱਤੇ ਜਾਣ, ਤੇ ਉਹਨਾਂ ਨੇ ਬਾਕੀ ਹਲਕਿਆਂ ਦੇ ਵਿੱਚ ਇੱਕ ਇੱਕ ਤੇ ਸਾਡੇ ਹਲਕਾ ਸਾਹਨੇਵਾਲ ਨੂੰ 2 ਐਮੀਨੈਂਸ ਸਕੂਲ। ਸੋ ਲਗਭਗ ਹਰ ਸਕੂਲ ਦੀ ਜਿਹੜੀ ਹੈ ਚਾਰ ਦੀਵਾਰੀ ਬਣ ਚੁੱਕੀ ਆ। 17,000 ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਾ। 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਕੇ ਨਾਲ ਹੀ ਉਹਨਾਂ ਤਨਖਾਹ 'ਚ 3 ਤੋਂ 4,000 ਦਾ ਵਾਧਾ ਕੀਤਾ। 20,000 ਤੋਂ ਵੀ ਵੱਧ ਅਧਿਆਪਕ ਭਰਤੀ ਕੀਤੇ। ਪਿਛਲੀਆਂ ਸਰਕਾਰਾਂ 'ਚ ਕੋਈ ਭਰਤੀ ਨਹੀਂ ਸੀ ਹੋਈ। ਸੋ ਹਜ਼ਾਰਾਂ ਨਵੇਂ ਕਲਾਸਰੂਮ ਬਣੇ, ਹਰ ਸੀਨੀਅਰ ਸੈਕੰਡਰੀ ਵਿੱਚ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਲਗਭਗ 9,000 ਚੌਕੀਦਾਰ ਤੇ ਸਫਾਈ ਸੇਵਕ ਲਾਏ।
ਬੋਰਡ ਪ੍ਰੀਖਿਆਵਾਂ ਦੇ ਬਿਹਤਰੀਨ ਨਤੀਜੇ ਆਏ ਆ। ਜਦੋਂ ਸਕੂਲ ਦੇ ਵੱਲ ਸਰਕਾਰ ਦਾ ਧਿਆਨ ਹੋ ਜੇ, ਪੰਚਾਇਤਾਂ ਦਾ ਧਿਆਨ ਹੋ ਜੇ, ਪੰਜਾਬ ਦੇ ਲੋਕਾਂ ਦਾ ਧਿਆਨ ਹੋ ਜੇ, ਤੇ ਸਕੂਲ ਦੇ ਅਧਿਆਪਕਾਂ ਦਾ ਵੀ ਬੱਚਿਆਂ ਵੱਲ ਧਿਆਨ ਹੋ ਜਾਂਦਾ। ਜਿਹੜੇ ਇੰਨੇ ਵਧੀਆ ਪ੍ਰੀਖਿਆ ਦੇ ਰਿਜ਼ਲਟ ਆਏ ਆ, ਇਹ ਟੀਚਰ ਸਾਹਿਬਾਨਾਂ ਦਾ ਮੈਂ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਇਆ। ਸਰਕਾਰੀ ਸਕੂਲਾਂ ਦੇ 199 ਬੱਚਿਆਂ ਨੇ JEE mains ਦੀ ਪ੍ਰੀਖਿਆ ਪਾਸ ਕੀਤੀ। ਸਕੂਲ ਆਫ ਐਮੀਨੈਂਸ ਬਣੇ। 150 ਤੋਂ ਜ਼ਿਆਦਾ ਸਕੂਲਾਂ ਵਿੱਚ ਬੱਸ ਸੇਵਾ ਸ਼ੁਰੂ ਹੋ ਚੁੱਕੀ ਹੈ। 10,000 ਤੋਂ ਵੱਧ ਬੱਚੇ, ਵਿਸ਼ੇਸ਼ ਕਰਕੇ ਲੜਕੀਆਂ, ਇਸ ਸੁਵਿਧਾ ਦਾ ਫਾਇਦਾ ਲੈ ਰਹੀਆਂ, ਕਿਉਂਕਿ ਬੱਚਿਆਂ ਨੂੰ ਸਕੂਲ ਦੂਰ ਹੋਣ ਕਾਰਨ ਪੜ੍ਹਾਈ ਛੱਡਣੀ ਤੱਕ ਪੈ ਜਾਂਦੀ ਸੀ। ਹੁਣ ਭਵਿੱਖ ਦੇ ਸੁਪਨੇ ਸਾਕਾਰ ਕਰਨ ਲਈ ਸਕੂਲ ਪੜ੍ਹਨ ਆ ਰਹੀਆਂ ਨੇ। ਬੱਚਿਆਂ ਨੂੰ ISRO, IMM, IIT ਵਰਗੀਆਂ ਸੰਸਥਾਵਾਂ ਦੀ ਵਿਜ਼ਿਟ ਕਰਵਾ ਕੇ ਉਹਨਾਂ ਨੂੰ ਸ਼ਾਨਦਾਰ ਭਵਿੱਖ ਦੇ ਸੁਨਹਿਰੀ ਸੁਪਨੇ ਕਰਨ ਦਾ ਵਾਸਤੇ ਉਤਸ਼ਾਹਿਤ ਕੀਤਾ। 11ਵੀਂ ਜਮਾਤ ਦੇ ਬੱਚਿਆਂ ਲਈ ਬਿਜ਼ਨਸ ਬਲੈਸਟਰ ਪ੍ਰੋਗਰਾਮ ਰਾਹੀਂ 55,000 ਵਿਦਿਆਰਥੀਆਂ ਨੂੰ 2000 ਰੁਪਏ ਸੀਡ ਮਨੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਸਮਰੱਥ ਬਣਾਉਣ ਦਾ ਉਪਰਾਲਾ ਕੀਤਾ। 250 ਪ੍ਰਿੰਸੀਪਲਾਂ ਨੂੰ ਸਿੰਗਾਪੁਰ, 150 ਹੈਡਮਾਸਟਰਾਂ ਨੂੰ IIM Ahmedabad ਅਤੇ 72 ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਭੇਜਿਆ ਗਿਆ। ਸੈਂਕੜੇ ਖੇਡ ਦੇ ਮੈਦਾਨ ਵਿਕਸਿਤ ਕੀਤੇ ਗਏ, ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਮੱਲਾਂ ਮਾਰ ਸਕਣ। ਸੋ 3 ਸਾਲ ਪਹਿਲਾਂ ਅਸੀਂ ਪਿੰਡਾਂ ਤੇ ਸ਼ਹਿਰਾਂ ਦੇ ਹਰ ਘਰ ਪਹੁੰਚ ਕੇ ਇੱਕੋ ਹੀ ਗੱਲ ਕਹੀ ਸੀ, ਜਿਵੇਂ ਪਹਿਲਾਂ ਦੱਸਿਆ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ। ਤੁਸੀਂ ਸਾਡੇ ਤੇ ਭਰੋਸਾ ਕਰਕੇ ਮੌਕਾ ਦਿੱਤਾ, ਅਸੀਂ ਤੁਹਾਡੇ ਭਰੋਸੇ ਦਾ ਸਿਰ ਝੁਕਾ ਕੇ ਸਤਿਕਾਰ ਕੀਤਾ। ਮੈਂ ਵੀ ਆਪਣੇ ਹਲਕੇ ਸਾਹਨੇਵਾਲ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਨਿਭਾ ਰਿਹਾ। ਮੈਨੂੰ ਕੋਈ ਜਿੰਨੀਆਂ ਮਰਜ਼ੀ ਗਾਲਾਂ ਕੱਢੇ, ਮੈਂ ਅੱਜ ਤੱਕ ਕਿਸੇ ਨੂੰ ਉਹਦਾ ਮੋੜਵਾਂ ਜਵਾਬ ਨਹੀਂ ਦਿੱਤਾ, ਕਿਉਂਕਿ ਮੈਂ ਪੂਰੇ ਹਲਕੇ ਨੂੰ, ਕੋਈ ਕਾਂਗਰਸੀ ਹੋਵੇ, ਕੋਈ ਅਕਾਲੀ ਦਲ ਦਾ ਹੋਵੇ, ਕੋਈ ਬੀਜੇਪੀ ਦਾ ਹੋਵੇ, ਮੈਂ ਉਹਨੂੰ ਆਪਣਾ ਭਰਾ ਸਮਝਦਾ। ਮੈਂ ਕਿਹਾ ਜੇ ਭਰਾ ਦੇ ਅੰਦਰ ਕਿਸੇ ਦੇ ਨਾਰਾਜ਼ਗੀ ਆ, ਗਾਲਾਂ ਕੱਢ ਲੈਣ ਦਿਓ, ਇੱਕ ਨਾ ਇੱਕ ਦਿਨ ਆਪ ਆਪਾਂ ਨੂੰ ਜੱਫੀ ਪਾ ਕੇ ਕਹੂਗਾ ਕਿ ਮੈਂ ਗਲਤ ਸੀ, ਕਿਉਂਕਿ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦਾ, ਜਿਸ ਸਕੂਲ ਦੇ ਵਿੱਚ 31 ਲੱਖ ਲੱਗਾ, ਜਿਸ ਗਰਾਊਂਡਾਂ 'ਚ ਪੈਸੇ ਲੱਗ ਰਹੇ ਆ, ਪੂਰੇ ਹਲਕੇ 'ਚ ਕਰੋੜਾਂ ਰੁਪਈਆ ਲੱਗਾ, ਰਾਹੋਂ ਰੋਡ ਪਾਸ ਕਰਾਈ, ਗੁਰੂ ਘਰ ਦੇ ਅੰਦਰ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਪਾਸ ਕਰਵਾਈ, ਹਿੱਕ ਠੋਕ ਕੇ ਕਹਿ ਸਕਦਾ। ਤੇ ਲੋਕ ਕਹਿੰਦੇ ਰਹੇ ਕਿ ਉਹਨਾਂ ਨੇ ਕਰਾਤੀ। ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਜਾਣਦਾ, ਲੋਕ ਜਾਣਦੇ। 1 ਰੁਪਈਆ ਵੀ ਕਿਸੇ ਕੋਲ ਲਿਆ ਹੋਵੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ, ਤੇ ਅਸੀਂ ਵੀ ਉਹਨਾਂ ਦੇ ਸਿਪਾਹੀ ਆ। ਕੋਈ ਹਲਕੇ 'ਚ ਇੱਕ ਬੰਦਾ ਕਹਿ ਦੇ ਕਿ ਮੈਂ ਮਾਈਨਿੰਗ ਤੋਂ ਰੁਪਈਆ ਖਾਂਦਾ, ਮੈਂ ਕੋਈ ਮਾਈਨਿੰਗ ਕਰਵਾਈ, ਮੈਂ ਕਿਸੇ ਟਰਾਲੀ ਵਾਲੇ ਕੋਲ ਪੈਸਾ ਲਏ, ਕਿਸੇ ਟਿੱਪਰ ਵਾਲੇ ਕੋਲ ਲਏ, ਕਿਸੇ SHO ਲਵਾਉਣ ਦਾ ਪੈਸਾ ਲਿਆ ਹੋਵੇ ਕਿਸੇ ਨੂੰ, ਮੇਰੇ ਕੋਲ ਪਰਮਾਤਮਾ ਨੇ, ਮੇਰੀ ਪਾਰਟੀ ਨੇ ਕਿਰਪਾ ਕੀਤੀ, ਪਰਮਾਤਮਾ ਦੀ ਕਿਰਪਾ ਹੋਈ, ਪਾਰਟੀ ਨੇ ਪਾਰਟੀ ਪ੍ਰਤੀ ਵਿਸ਼ਵਾਸ, ਇਮਾਨਦਾਰੀ ਦੇਖਦੇ ਹੋਏ ਤਿੰਨ ਉਹ ਵੱਡੇ ਮਹਿਕਮੇ ਦਿੱਤੇ, ਕਿਉਂਕਿ ਪੂਰੀ ਇਮਾਨਦਾਰੀ ਤੇ ਵਿਸ਼ਵਾਸ ਕਰਦੇ ਹੋਏ ਉਹਨਾਂ ਨੇ ਮਹਿਕਮੇ ਦਿੱਤੇ ਆ। ਤੇ ਮੈਂ ਵੀ ਸਹੁੰ ਖਾ ਕੇ ਕਹਿ ਸਕਦਾ ਕਿ ਪੂਰਾ ਹਲਕਾ ਸਾਹਨੇਵਾਲ ਦਾ ਨਾਮ ਪੂਰੇ ਪੰਜਾਬ 'ਚ ਰੋਸ਼ਨ ਕਰ ਰਿਹਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾ ਰਿਹਾ।
ਤਹਿਸੀਲਦਾਰ ਕਰਪਸ਼ਨ ਕਰਦੇ ਸੀ ਤੇ ਜੇ ਤਹਿਸੀਲਦਾਰਾਂ ਕੋਲ ਮੈਂ ਕਰਪਸ਼ਨ ਲਈ ਹੁੰਦੀ ਤੇ ਅੱਜ ਉਹਨਾਂ ਨੂੰ ਮੈਂ ਸਸਪੈਂਡ ਨਹੀਂ ਕਰ ਪਾਉਂਦਾ, ਉਹਨਾਂ ਨੂੰ 200-200 ਕਿਲੋਮੀਟਰ ਦੂਰ ਨਹੀਂ ਸੁੱਟ ਪਾਉਂਦਾ, ਕਿਉਂਕਿ ਇਹ ਇਮਾਨਦਾਰੀ ਦੀ ਇੱਕ ਮਿਸਾਲ ਹੁੰਦੀ ਹੈ ਕਿ ਜਿਹੜਾ ਕੋਈ ਗਲਤ ਕਰੂਗਾ ਉਹਨੂੰ ਸਜ਼ਾ ਦਿਓ, ਉਹਨਾਂ ਨੂੰ ਸਸਪੈਂਡ ਕਰੋ। ਤੇ ਪੂਰੀ ਇਮਾਨਦਾਰੀ ਨਾਲ ਜਿੱਥੇ ਸਰਕਾਰ ਕਰ ਰਹੀ ਹੈ, ਤੁਹਾਡਾ ਪੁੱਤ ਤੁਸੀਂ ਆਪਣੇ ਹਲਕੇ ਦੇ ਸੇਵਾਦਾਰ ਬਣਾਇਆ ਸੀ, ਪੂਰੀ ਇਮਾਨਦਾਰੀ ਨਾਲ ਹਲਕਾ ਸਾਹਨੇਵਾਲ ਦਾ ਨਾਮ ਪੂਰੇ ਪੰਜਾਬ 'ਚ ਬਣਾ ਰਿਹਾ। ਸੋ ਬਹੁਤ ਹੀ ਪੰਜਾਬ ਦੇ ਵਿੱਚ ਜਿੱਥੇ ਨਸ਼ਿਆਂ ਦੀ ਵੱਡੀ ਲੜਾਈ ਲੜ ਰਹੇ ਆ, ਬਿਜਲੀ ਸਹੂਲਤਾਂ ਮਿਲ ਰਹੀਆਂ, ਸੋਲਰ ਪਲਾਂਟ ਲਗਾ ਕੇ ਕਰੋੜਾਂ ਦੀ ਆਮਦਨ ਕੀਤੀ ਜਾ ਰਹੀ ਆ, 15,000 ਕਿਲੋਮੀਟਰ ਲੰਬੀਆਂ ਨਹਿਰਾਂ ਬਣਾ ਕੇ ਹਰ ਖੇਤ ਤੱਕ ਪਾਣੀ ਪਹੁੰਚਾਇਆ ਜਾ ਰਿਹਾ, 881 ਮੁਹੱਲਾ ਕਲੀਨਿਕ, 4 ਨਵੇਂ ਮੈਡੀਕਲ ਕਾਲਜ ਬਣ ਰਹੇ ਪੰਜਾਬ ਦੇ ਵਿੱਚ, ਤਾਂ ਜੋ ਸਾਡੇ ਬੱਚਿਆਂ ਨੂੰ MBBS ਕਰਨ ਵਾਸਤੇ ਬਾਹਰ ਜਾਣਾ ਪੈਂਦਾ ਸੀ, ਹੁਣ ਪੰਜਾਬ ਦੇ ਹੋਣਹਾਰ ਬੱਚੇ ਪੰਜਾਬ 'ਚ ਹੀ MBBS ਕਰਨ। ਸੋ 17 ਟੋਲ ਪਲਾਜ਼ੇ ਬੰਦ ਕੀਤੇ। ਸੋ ਮੈਂ ਇਹ ਸਭ ਸਾਰੇ ਭੈਣ ਭਰਾਵਾਂ ਨੂੰ ਇਸ ਕਰਕੇ ਲਿਖ ਕੇ ਲਿਆਇਆ ਕਿ ਕਈ ਵਾਰ ਅਗਲਾ ਸੋਚਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਹੀ ਕੱਖ ਨਹੀਂ, ਸਾਡੇ MLA ਨੂੰ ਅਸੀਂ MLA ਬਣਾ ਦਿੱਤਾ, ਉਹ ਸਾਡੇ ਪਿੰਡ ਹੀ ਨਹੀਂ ਵੜਿਆ। ਭਰਾਵੋ, ਪਿੰਡ ਨਹੀਂ ਵੜਿਆ ਪਰ ਪੰਜਾਬ 'ਚ ਘੁੰਮ ਰਹੇ ਆ, ਪਿੰਡ ਵੱਲ ਧਿਆਨ ਹੈ, ਹਰ ਪਿੰਡ ਦਾ ਕੰਮ ਕਰਵਾਉਣ ਦਾ ਮੇਰੀ ਜ਼ਿੰਮੇਵਾਰੀ ਤੁਸੀਂ ਲਗਾਈ ਹੈ। ਤੇ ਮੈਂ ਜੇ ਚਾਹਾਂ ਪੀ ਪੀ ਕੇ ਟਾਈਮ ਪਾਸ ਕਰਨਾ ਤੇ ਤੁਸੀਂ ਦੱਸ ਦਿਓ, ਮੈਂ ਹਰ ਰੋਜ਼ ਹਰ ਇੱਕ ਘਰ, ਇੱਕ ਪਿੰਡ 'ਚ 10-10 ਘਰਾਂ 'ਚ ਚਾਹ ਪੀਵਾਂਗਾ। ਤੇ ਜੇ ਪਿੰਡ ਦਾ ਸੁਧਾਰ ਕਰਨਾ ਤੇ ਮੈਨੂੰ ਚੰਡੀਗੜ੍ਹ ਰਹਿਣਾ ਪੈਣਾ ਤੇ ਪੰਜਾਬ ਰਹਿਣਾ ਪੈਣਾ, ਤਾਂ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਵੱਧ ਤੋਂ ਵੱਧ ਫੰਡ ਲਿਆ ਕੇ ਆਪਣੇ ਪਿੰਡਾਂ ਦਾ ਸੁਧਾਰ ਕਰਨ ਲਈ। ਪਰ ਇਹ ਸਿਰਫ ਸ਼ੁਰੂਆਤ ਨਹੀਂ ਹੈ, ਹਲੇ ਬਹੁਤ ਕੁਝ ਕਰਨਾ। ਅੱਜ ਅਜੇ ਇਸ ਸਕੂਲ 'ਚ ਆਏ ਆ, ਆਨਲਾਈਨ ਸਿਸਟਮ ਚਾਲੂ ਕਰਤਾ ਹੈ। ਜੇ ਪਹਿਲਾਂ ਮਤੇ ਪਾਉਣੇ ਪੈਂਦੇ ਸੀਗੇ ਕਿ ਇਸ ਸਕੂਲ ਨੂੰ ਸਾਨੂੰ ਕਮਰਾ ਚਾਹੀਦਾ, ਇਸ ਸਕੂਲ 'ਚ ਟੀਚਰ ਸਾਹਿਬਾਨ ਚਾਹੀਦੇ ਆ, ਸਾਰਾ ਸਿਸਟਮ ਆਨਲਾਈਨ ਕਰਤਾ। ਜਿਹੜੀ ਵੀ ਸਕੂਲ ਦੀ ਮੰਗ ਹੋਏਗੀ ਇਹਨਾਂ ਨੇ ਆਨਲਾਈਨ ਉਹਦੇ ਵਿੱਚ ਪਾ ਦੇਣਾ ਤੇ ਆਪਣੇ ਆਪ ਜਿਹੜੀ ਗ੍ਰਾਂਟ ਆ ਜਾਣੀ ਹੈ। ਤੇ ਨਾ ਹੀ ਜਦੋਂ ਗ੍ਰਾਂਟ ਆ ਗਈ ਤੇ ਆਪਣੇ ਆਪ ਸਕੂਲ ਦੇ ਜਿਹੜੇ ਇੰਚਾਰਜ ਜਾਂ ਮੁਖੀ ਆ ਉਹਨਾਂ ਨੇ ਸਕੂਲ ਦਾ ਕੰਮ ਸ਼ੁਰੂ ਕਰਵਾ ਦੇਣਾ। ਸੋ ਪੰਚਾਇਤ ਨੂੰ ਜ਼ਰੂਰ, ਪ੍ਰਿੰਸੀਪਲ ਸਾਹਿਬ ਜਿਹੜੀ ਪੰਚਾਇਤ ਆ ਜ਼ਰੂਰ ਦੱਸ ਦਿਆ ਕਰੋ ਨਾਲ ਹੋ ਕੇ ਪਿੰਡ ਦੇ ਮੋਹਤਬਰ ਸੱਜਣਾਂ ਨੂੰ ਕਿ ਇੰਨੀ ਗ੍ਰਾਂਟ ਆਈ ਹੈ ਤੇ ਅਸੀਂ ਆਹ ਕੰਮ ਕਰਨ ਜਾ ਰਹੇ ਹਾਂ। ਹੋ ਸਕਦਾ ਕਿ ਸਰਪੰਚ ਸਾਹਿਬ ਵਰਗੇ ਦਲੇਰ ਬੰਦੇ ਉਸ ਫੰਡ ਦੇ ਵਿੱਚ ਹੋਰ 5-7 ਲੱਖ ਆਪਣੇ ਕੋਲੋਂ ਪਾ ਕੇ ਉਹਦੀ ਹੋਰ ਚੜ੍ਹਾਈ ਕਰ ਦੇਣ। ਸੋ ਮੈਂ ਤਾਂ ਹੀ ਕਹਿ ਤਾ ਨਾ ਵੀਰੇ।